ਕਹਿੰਦੇ ਹੁੰਦੇ ਨੇ ਡਰ ਮੂਹਰੇ ਭੂਤ ਨੱਚਦੇ ਆ, ਤਾਂ ਕਹਾਵਤ ਬਾਹਲੀ ਵਾਰੀ ਸੁਣੀ ਹੈਗੀ, ਪਰ ਡਰ ਮੂਹਰੇ ਬਲੌਗਰ ਵੀ ਨੱਚਦੇ ਨੇ, ਪਹਿਲੀ ਵਾਰੀ ਦੇਖਿਆ। ਭਾਈ ਅੰਮ੍ਰਿਤਪਾਲ ਮਹਿਰੋਂ ਨੇ ਧਮਕੀ ਜਿਹੀ ਕੀ ਦਿੱਤੀ ਆ, ਮਾਫੀ ਮੰਗੂ ਨੇ ਇੱਕ ਦੂਜੇ ਤੋਂ ਮੂਹਰੇ ਡਿੱਗਦੇ ਨੇ। ਪਹਿਲੇ ਮੈਂ ਮਾਫੀ ਮੰਗੂ, ਪਹਿਲੇ ਮੈਂ ਮਾਫੀ ਮੰਗੂ। ਨਾ ਕਰ ਲਓ ਹੁਣ ਮਨ ਮਾਨੀ ਆ। ਉਦੋਂ ਤਾਂ ਕਹਿੰਦੇ ਸਾਡੀ ਲਾਈਫ ਆ, ਸਾਡਾ ਡਾਟਾ, ਕੁਛ ਮਰਜ਼ੀ ਕਰੀ ਕਰ ਲਓ ਹੁਣ। ਇੱਕ ਆ ਹੋਰ ਹੈਗੀ ਮੁਥਰਾ ਮਾਥਰਾ ਜੀ, ਉਹ ਕਹਿੰਦੀ ਸੀ ਮੈਨੂੰ ਗੰਨਮੈਨ ਹੀ ਦਵਾ ਦੋ। ਲੈ ਦੱਸ, ਉਹ ਪਾਇਲਟ ਦੀ ਨਾ ਦਵਾ ਦਈਏ, ਸੁਖਬੀਰ ਬਾਦਲ ਦੀ ਪੀਏ ਰਹੀ ਵੀ ਤੈਨੂੰ ਗੰਨਮੈਨ ਦੇ ਦਈਏ। ਨਾ ਕਰਦੀ ਕਿ ਪਹਿਲਾਂ ਨਾ ਕਰਿਆ ਕਰੋ ਇਹੋ ਜਿਹੇ ਕੰਮ।
ਬਾਬਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਨੂੰ ਆਪਣੇ ਨੂੰ ਤੁਹਾਡਾ ਬੱਚਾ ਚਾ ਬੋਲਣ ਦਾ ਸੋਨੂੰ। ਗਲਤੀ ਤੇ ਮੇਰੇ ਤੋਂ ਤੇ ਗਲਤੀ ਤੇ ਮਾਫ ਕਰਿਓ, ਸੀਤੋ ਵਾਲਾ ਬੋਲਣ ਡਿਆ। ਗਾਂਹ ਤੋਂ ਤਾਂ ਬਾਬਾ ਜੀ ਵੀਡੀਓ ਕੋਈ ਗਲਤ ਨਹੀਂ ਪਾਉਂਦਾ ਨਹੀਂ, ਮਾਫ ਕਰਿਓ। ਔਰ ਇਹ ਤੁਹਾਡਾ ਬੱਚਾ ਬੱਚਾ ਦੇ ਤੁਹਾਡਾ ਇਹ ਗਾਂਹ ਦੇ ਤੁਸੀਂ ਆਪ ਤੇ ਸਜ਼ਾ ਸਜ਼ਾ ਦੇ ਸਕਦੇ ਹੋ। ਗਾਂਹ ਨਹੀਂ ਜੋ ਵੀਡੀਓ ਪਾਉਂਦਾ ਦਾ ਸੋਨੂੰ ਬੋਲਣ ਡਿਆ ਬਾਬਾ ਜੀ। ਧੰਨਵਾਦ ਜੀ।
ਕਿਹੜੀ ਫੋਟੋ ਹਥਿਆਰਾਂ ਨਾਲ? ਜਿਹੜੀ ਗੱਲ ਹੈਗੀ ਉਹ ਕਰੋ ਨਾ ਤੁਸੀਂ। ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਮ-
ਤੁਸੀਂ ਪੰਜਾਬ ਦਾ ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ।
ਚਲੋ ਠੀਕ ਆ, ਜੇ ਤੁਹਾਨੂੰ ਸਿੰਪਲ Song ਤੋਂ ਵੀ ਹੈਗੀ ਆ ਨਾ, ਮੈਂ ਉਹ ਵੀ ਨਹੀਂ ਕਰਦੀ। ਚਲੋ ਠੀਕ ਆ।
ਅੱਜ ਤੋਂ ਬਾਅਦ ਜੇ ਤੇਰੇ ਪੇਜ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ ਜਿਹੀ ਗਾਣੇ ਵਾਲੀ ਪੈ ਗਈ ਜਾਂ ਕੋਈ ਵੀ ਪੈ ਗਿਆ ਤੂੰ।
ਪਹਿਲਾਂ ਤਾਂ ਮੈਂ ਤੁਹਾਡੀ ਕੰਪਲੇਨ ਦੇ ਕਿਉਂ ਨਹੀਂ? ਤੁਸੀਂ ਖੂਨ ਪੀਤਾ ਪਿਆ ਨਾ ਮੇਰਾ, ਮੈਂ ਬੇਵਕੂਫ ਆ?
ਨਹੀਂ, ਅਸੀਂ ਬੇਵਕੂਫ ਬੈਠੇ ਆ।
ਮੈਂ ਕਿਹੜੀ ਜਿਹੜੀ ਚੀਜ਼ ਦੀ ਮਾਫੀ ਮੰਗਣ ਨੂੰ ਮੈਂ ਮੰਗੀ ਸੀ ਨਾ।
ਤੈਨੂੰ ਅਸੀਂ ਪਿਆਰ ਨਾਲ ਗੱਲ ਕਰਦੇ ਤੇ ਅਸੀਂ ਬੇਵਕੂਫ ਬੈਠੇ ਆ।
ਤੁਸੀਂ ਪਿਆਰ ਨਾਲ ਗੱਲ ਕਰ, ਮੈਂ ਕਿੰਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚੱਕੋ, ਡੇਢ ਦੋ ਸਾਲ ਮੈਂ ਆਪਣਾ ਵੀ ਬੰਦ ਕਰ ਦੋ, ਮੈਨੂੰ ਸ਼ੌਕ ਨਹੀਂ, ਮੈਂ ਆਪਣੇ ਜਵਾਕ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ। ਪੰਜ ਮਹੀਨੇ ਦਾ ਮੇਰਾ ਜਵਾਕ ਆ, ਮੇਰੇ ਪੰਜ ਮਹੀਨੇ ਆਪਰੇਸ਼ਨ ਹੋਇਆ, ਇੰਨਾ ਮੇਰੇ ਦਿਮਾਗ ਦੇ ਡਿਪਰੈਸ਼ਨ ਤੇ ਕਿਉਂ ਤੰਗ ਕਰਦੇ ਪਏ ਹੋ ਮੈਨੂੰ ਤੁਸੀਂ ਯਾਰ?
ਅੱਛਾ ਨਹੀਂ, ਡਿਪਰੈਸ਼ਨ ਡਿਪਰੈਸ਼ਨ ਦੀ ਵੀਡੀਓ ਪੈਂਦੀਆਂ ਵਾ, ਡਿਪਰੈਸ਼ਨ ਦੇ ਬੰਦਾ ਲਾਈ ਪਾਉਂਦਾ ਵਾ।
ਜਦੋਂ ਸਿਰ ਤੇ ਪਿਓ ਨਾ ਨਾ ਹੋਵੇ, ਭਰਾ ਨਾ ਨਾ ਹੋਵੇ ਤੇ ਪੰਜ ਸੌ ਪੰਜ ਸੌ ਲੋਕਾਂ ਤੋਂ ਮੰਗ ਕੇ ਲਿਆਉਣਾ ਪਵੇ ਨਾ, ਸਭ ਕੁਝ ਹੋ ਜਾਂਦਾ ਆ।
ਸਭ ਕੁਝ ਹੋ ਜਾਂਦਾ, ਜਿਹੜਾ ਘਰ ਆ ਤੇਰਾ ਲ- ਕਮਾਉਣ ਜੋਗਾ ਨਹੀਂਗਾ। ਐਡੀ ਦੀ ਦੋ ਮੰਜ਼ਲੀ ਕੋਠੀ ਪਾ ਕੇ ਬੈਠੇ ਨਹੀਂ, ਦੋ ਮੰਜ਼ਲੀ ਦੀ ਕੋਠੀ ਸੜਕ ਤੇ ਪਾ ਕੇ ਬੈਠੇ, ਤੁਹਾਡੇ ਕੋਲ ਕੋਈ ਹੈਗਾ ਨਹੀਂ ਆ।
ਕਮਾ ਲੂਗਾ, ਕੋਈ ਨਹੀਂ, ਉਹ ਕਮਾ ਲੂਗਾ। ਮੇਰੇ ਉਸੇ ਸਭ ਕੁਝ ਹੈਗਾ, ਬਾਕੀ ਕੋਈ ਕਿਸੇ ਨੂੰ ਦਿੰਦਾ ਥੋੜੀ, ਉਹ ਮੇਰੇ ਘਰ ਦੇ ਨੂੰ ਥੋੜੀ ਦੇ ਸਕਦੇ ਹੋ ਤੇ ਆਪਣੇ ਹੀ ਸੋਚਣਗੇ ਜਦੋਂ ਉਹ ਆਪ ਕਮਾਉਣ ਲੱਗੂਗਾ ਤੇ ਉਦੋਂ ਮੈਂ ਬੰਦ ਕਰ ਦੂੰਗੀ।
ਅੱਛਾ, ਇਹ ਇਹ ਗੱਲ ਤੇ- ਇਹ ਇਹ ਗੱਲ ਤੇਰੇ ਸੱਸ ਦਾ ਕਹਿੰਦੇ ਆ, ਜਿੰਨੇ ਚਿਰ ਅਸੀਂ ਕਮਾਉਂਦੇ ਨਹੀਂ ਆ, ਮੇਰਾ ਮੁੰਡਾ ਕਮਾਉਂਦਾ ਨੀ, ਤੂੰ ਲੱਚਰਤਾ ਫੈਲਾ ਬਸ।
ਮੈਂ ਲੈਕਚਰ ਤਾਂ ਕਿਹੜੀ ਫੜਾਈ, ਮੈਂ ਨੰਗੀ ਹੋ ਕੇ ਥੋੜੀ ਵੀਡੀਓ ਬਣਾਉਣੀ ਆ।
ਇਹ ਇਹ ਲੱਚਰਤਾ ਇਹ ਤੁਹਾਡੇ ਕੰਮ ਆ, ਲੱਚਰਤਾ ਫੈਲਾਉਣ ਦੇ ਜੇ, ਹੋਰ ਕੀ ਕਰਦੇ ਪਏ ਜੇ?
ਯਾਰ ਤੁਸੀਂ ਹੁਣ ਮੈਨੂੰ ਨਹੀਂ ਪਤਾ ਤੁਸੀਂ ਕੌਣ ਜੇ, ਤੁਸੀਂ ਸਿੰਪਲ ਵੀਡੀਓ ਵੇਖ ਕੇ ਚਲੋ ਕਾਲ ਲਾ ਦੀ ਧਮਕਾਉਣ ਵਾਸਤੇ। ਤੁਸੀਂ ਆਪਣੇ ਰੀਅਲ ਨੰਬਰ ਤੋਂ ਫੋਨ ਲਾਓ ਨਾ, ਮੈਨੂੰ ਕਿਉਂ ਫੇਕ ਨੰਬਰਾਂ ਤੋਂ ਫੋਨ ਲਾਉਂਦੇ ਪਏ ਨੇ? ਉਹ ਕਾਲਰ ਆਈਡੀ ਤੋਂ ਕਿਉਂ ਫੋਨ ਲਾਉਂਦੇ ਪਏ ਜੇ?
ਮੈਂ ਕਿਹਾ ਕੋਈ ਫੇਕ ਨੰਬਰ ਤੋਂ ਕਾਲ ਨਹੀਂ ਲਾਉਂਦਾ ਪਿਆ। ਮੈਂ ਤੈਨੂੰ ਦੋ ਦਿਨ ਦਾ ਸਮਾਂ ਦਿੰਨਾ ਵਾ, ਦੋ ਦਿਨਾਂ ਦੇ ਵਿੱਚ ਵਾਹਿਗੁਰੂ ਕੋਲੋਂ ਮਾਫੀ ਮੰਗ ਕੇ ਪੋਸਟ ਨਾ ਪਈ ਤੇ ਅੱਜ ਤੋਂ ਤੀਜੇ ਦਿਨ ਆਪਣਾ ਇੰਜਾ- ਇਲਜ਼ਾਮ ਵੇਖ ਲਿਓ ਤੁਸੀਂ ਦੋਵੇਂ ਘਰ ਵਾਲਾ ਤੇ ਘਰ ਵਾਲੀ।
ਚਲੋ ਠੀਕ ਆ, ਓਕੇ।
ਮੈਂ ਨਹੀਂ, ਅਸੀਂ ਨਹੀਂ ਪਰਵਾਹ ਕਰਨੀ ਕਿ ਤੇਰਾ ਬੱਚਾ ਹੈਗਾ ਕਿ ਨਹੀਂ ਬੱਚਾ ਵਾ ਤੇ ਕੌਣ ਆ ਪਿੱਛੇ, ਕੋਈ ਹੈਗਾ ਕਿ ਨਹੀਂ ਹੈਗਾ।
ਚਲੋ ਠੀਕ ਆ।
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜੱਟ ਬਾਬੇ ਬਾਂਦਰਾਂ ਤੋਂ, ਤੇ ਸਾਰਿਆਂ ਨੂੰ ਪਤਾ ਜਿਹੜਾ ਸਿਲਸਿਲਾ ਚੱਲ ਰਿਹਾ, ਭਾਈ Amritpal Mehron ਜੀ ਨੇ ਜੋ ਇੱਕ ਮੁੱਦਾ ਚੱਕਿਆ ਵੀ ਜੋ ਸੋਸ਼ਲ ਮੀਡੀਆ ਚੱਲ ਰਿਹਾ ਸੀ ਪੰਜਾਬ ਦੇ ਵਿੱਚ, ਮੁੰਡੇ ਕੁੜੀਆਂ ਕੋਈ ਵੀ ਚਲਾ ਰਿਹਾ ਸੀ, ਉਸ ਦੇ ਸੰਬੰਧ 'ਚ ਉਸ ਦਾ ਸਫਾਇਆ ਕਰਨ ਦਾ ਫੈਸਲਾ ਲਿਆ ਤੇ ਅਸੀਂ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਭਾਈ Amritpal Mehron ਜੀ ਦੀ, ਤੇ ਬਹੁਤ ਵਧੀਆ ਫੈਸਲਾ ਰਿਹਾ। ਤੇ ਅਸੀਂ ਵੀ ਕੋਈ ਐਡੇ ਬੇ ਹੋ ਸਕਦਾ ਬੇਗੁਰੇ ਆ, ਕੇਸ ਦਾੜੀ ਨਹੀਂ ਰੱਖਿਆ ਜਾਂ ਸੋਸ਼ਲ ਮੀਡੀਆ ਤੇ ਕੋਈ ਗਾਲ ਮੰਦਾ ਦੇ ਕੇ ਵੀਡੀਓ ਬਣਾਉਂਦੇ ਸੀ, ਪਰ ਇਹ ਗੱਲ ਨਹੀਂ ਹੈਗੀ ਵੀ ਪੰਥ ਤੋਂ ਦੂਰ ਆ ਜਾਂ ਪੰਥ ਦੀ ਗੱਲ ਨਹੀਂ ਮੰਨਦੇ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਭਾਈ Amritpal Mehron ਜੀ ਦੇ ਨਾਲ ਆ, ਕੋਈ ਸਾਨੂੰ ਦੂਰ ਨਹੀਂ। ਸਾਡਾ ਭਰਾ ਇੱਕ ਜੋ ਪੰਥ ਦਾ ਚੰਗਾ ਆਗੂ, ਨਿਧੜਕ ਆਗੂ ਕਹਿ ਸਕਦੇ ਹਾਂ। ਤੇ ਅਸੀਂ ਇਹ ਗੱਲ ਦਾ ਪ੍ਰਣ ਲੈਂਦੇ ਹਾਂ ਵੀ ਗਾਂਹ ਨੂੰ ਜਿਹੜੀਆਂ ਕੋਈ ਵੀਡੀਓ ਬਣਾਉਣੀਆਂ ਨੇ, ਬਣਾਉਣੇ ਆ, ਠੀਕ ਠਾਕ ਵਧੀਆ ਬਣਾਇਆ ਕਰਾਂਗੇ। ਅਸਲ ਦੇ ਵਿੱਚ ਜਿਵੇਂ ਪਹਿਲਾਂ ਕੋਈ ਗਾਲ ਮੰਦਾ ਜਾਂ ਹੋਰ ਲੈ ਕੇ ਤਾਂ ਪੰਜਾਬੀ ਵਿਰਸੇ ਨੂੰ ਚੱਲੇ ਸੀ, ਪੰਜਾਬੀ ਸੱਭਿਅਤਾ ਨੂੰ ਜਾਂ ਬਜ਼ੁਰਗਾਂ ਦਾ ਪਹਿਰਾਵਾ, ਬਜ਼ੁਰਗਾਂ ਦੀ ਆਵਾਜ਼, ਬਜ਼ੁਰਗਾਂ ਦੀਆਂ ਜੋ ਇੱਕ ਦੂਜੇ ਨਾਲ ਵਹਿਬਤਾਂ, ਝੇੜ ਮਸ਼ਕਰੀ ਜਾਂ ਗਾਲ ਮੰਦਾ ਹੁੰਦਾ ਸੀ, ਪਰ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਕਰਕੇ ਇਹ ਚੀਜ਼ਾਂ ਭੈੜੀਆਂ ਲੱਗਦੀਆਂ ਨੇ ਜਾਂ ਗਲਤ ਅਸਰ ਪਾਉਂਦੀਆਂ ਨੇ। ਜੇ ਸਾਡਾ ਇਹ ਬੋਲਿਆ ਜਾਂ ਗਾਲ ਮੰਦਾ ਦਿੱਤਾ ਕਿਸੇ ਤਰ੍ਹਾਂ ਦਾ ਪੰਜਾਬ ਨੂੰ ਨੁਕਸਾਨ ਹੋ ਰਿਹਾ ਤਾਂ ਜਾਂ ਸਾਡੀ ਪੰਜਾਬੀਅਤ ਨੂੰ ਜਾਂ ਬੱਚਿਆਂ ਤੇ ਅਸਰ ਪੈ ਰਿਹਾ, ਤਾਂ ਅਸੀਂ ਇਸ ਗੱਲ ਤੋਂ ਬੇਝਿਜਕ ਹੋ ਕੇ ਕਹਿ ਸਕਦੇ ਹਾਂ ਵੀ ਅਸੀਂ ਪੰਜਾਬ ਦੇ ਨਾਲ ਆ, ਪੰਜਾਬ ਦਾ ਮਾੜਾ ਨਹੀਂ ਸੋਚਦੇ, ਪੰਜਾਬ ਦੀ ਆਉਣ ਵਾਲੀ ਪੀੜ੍ਹੀ ਦਾ ਮਾੜਾ ਨਹੀਂ ਸੋਚਦੇ। ਤਾਂ ਅਸੀਂ ਅੱਜ ਤੋਂ ਹੀ ਇਹ ਚੀਜ਼ ਬੰਦ ਕਰਕੇ ਵਧੀਆ ਚੰਗੀ ਚੀਜ਼ ਲੈ ਕੇ ਆਵਾਂਗੇ ਤੇ ਜੋ ਪਰਿਵਾਰ 'ਚ ਬਹਿ ਕੇ ਦੇਖਣ ਯੋਗ ਹੋਵੇ। ਤਾਂ ਇਹਦੇ ਨਾਲ ਅਸੀਂ ਇਹ ਵੀ ਬੇਨਤੀ ਕਰਾਂਗੇ ਵੀ ਜੇ ਕੋਈ ਹੋਰ ਬੰਦਾ ਚੱਕ ਕੇ ਜੇ ਵੀਡੀਓ ਪੁਰਾਣੀਆਂ ਧਰਾਣੀਆਂ ਜਾਂ ਕਿਸੇ ਕੋਲੇ ਪਈਆਂ ਸੇਵ ਪਈਆਂ ਹੋਰ ਪੇਜਾਂ ਤੇ ਪਾਉਂਦਾ ਚੱਕ ਚੱਕ ਸਾਡੀਆਂ, ਤੇ ਭਾਈ Amritpal Mehron ਦੇ ਨਾਲ ਸਾਥ ਦਿੰਦੇ ਹੋਏ ਤੇ ਅਸੀਂ ਡਾਂਗ ਅਸੀਂ ਪਹਿਲਾਂ ਫੇਰਾਂਗੇ, ਬਾਈ ਮਗਰੋਂ ਰਹਿ ਜਾਣਗੇ ਭਾਈ ਅੰਮ੍ਰਿਤਪਾਲ ਤਾਂ, ਤੇ ਡਾਂਗ ਪਹਿਲਾਂ ਅਸੀਂ ਫੇਰਨੀ ਉਹ ਪੇਜ ਵਾਲਿਆਂ ਤੇ। ਜੇ ਕੋਈ ਚੰਗਾ ਕੰਮ ਹੁੰਦਾ ਹੋ ਲੈਣ ਦਿਓ, ਕਿਉਂ ਤੁਸੀਂ ਬੈਰੀ ਬਣੇ ਹੋ ਪੰਜਾਬ ਦੇ? ਠੀਕ ਆ, ਬੰਦਿਆਂ ਤੋਂ ਗਲਤੀਆਂ ਜਾਂ ਕੋਈ ਸਿਸਟਮ ਜਾਂ ਟਾਈਮ ਹੈ ਜਾਂ ਹੁੰਦਾ ਹੋ ਜਾਂਦਾ। ਜੇ ਕੋਈ ਇੱਕ ਚੰਗਾ ਕਰਦਾ, ਸਾਡਾ ਭਰਾ ਕੋਈ ਚੰਗਾ ਕਰਦਾ, ਕੋਈ ਪੰਥਕ ਬੰਦਾ ਚੰਗਾ ਕਰਦਾ, ਕੋਈ ਧਰਮ ਦਾ ਆਗੂ ਚੰਗਾ ਕੰਮ ਕਰਦਾ ਤਾਂ ਹੋ ਲੈ।
ਢਿੱਲੇਪਣ ਦੀ ਕਾਹਦੀ ਪ੍ਰੋਬਲਮ ਆ?
ਤੁਹਾਨੂੰ ਮੈਂ ਉਹੀ ਤਾਂ ਕਹਿੰਦੀ ਆ, ਸਾਰੀ ਗੱਲ ਉਧਰ ਦੀ ਹੈਗੀ ਆ, ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ।
ਹਾਂ, ਦੱਸੋ।
ਤੁਹਾਨੂੰ ਤੁਸੀਂ ਆਪ ਸਮਝਦਾਰ ਹੈਗੇ ਜੇ ਸਰ। ਹੁਣ ਜਿੱਦਾਂ ਦੀ ਇਦਾਂ ਦੀ ਹੁਣ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ, ਮੈਂ ਕੁਝ ਵੀ ਇਦਾਂ ਦਾ ਮੂੰਹ ਗੰਦਾ ਕੋਈ ਵਰਡ ਕੱਢਿਆ ਸਰ, ਜਿੱਦਾਂ ਵਰਡਿੰਗ ਹੈਗੀ ਹੈ ਨਾਰਮਲੀ।
ਹਾਂ, ਸਮਝ ਦੇਖੋ, ਇਹ ਇਹ ਵਾਰਡਿੰਗ ਆ, ਬੱਚੇ ਨਹੀਂ ਸੁਣਦੇ। ਇਹ ਵਾਰਡਿੰਗ ਆ, ਇਹ ਬੱਚੇ ਇੱਥੇ ਧੀਆਂ ਪੁੱਤਰ ਆ, ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ, ਇੰਸਟਾਗ੍ਰਾਮ ਚਲਾਉਂਦੇ ਆ। ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ। ਇੱਕ ਵਾਰੀ ਹੋਈ ਆ ਇਹ।
ਕਰ ਦਾਂਗੇ, ਕਰ ਦਾਂਗੇ, ਉਹਨੂੰ ਵੀ ਦੂਰ ਕਰ ਦਾਂਗੇ।
ਓਕੇ,
ਮੋਟੇ ਮੋਟੇ ਟਾਇਰਾਂ ਵਾਲੀ ਨੱਡੀ ਨੀ ਗੱਡੀ ਮਿਲ।
ਨੱਡੀ ਕੀ ਹੁੰਦਾ? ਪੰਜਾਬ 'ਚ ਰਹਿੰਦੇ ਆ ਤੁਸੀਂ। ਤੁਹਾਨੂੰ ਇੱਕ ਬੰਦੇ ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ, ਅਸੀਂ ਉਹ ਰਿਕਾਰਡਿੰਗ ਸੁਣੀ।
ਉਹ ਦਿੱਲੀ ਦੀ ਹੈਗੀ ਸਰ।
ਤੁਸੀਂ ਉਹਨਾਂ ਨੂੰ ਬਕਾਇਦਾ ਉੱਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਰਾ ਸਿੱਖਾਂ ਦੇ ਘਰੇ ਜਾਂ ਗੁਰੂਆਂ ਬਾਰੇ ਕੁਝ ਬੋਲਿਆ, ਇਹ ਕਿਹਾ ਨਾ?
ਹਾਂ,
ਸਿੱਖਾਂ ਦੇ ਘਰ ਦੀ ਗੱਲ ਨਹੀਂ, ਇਹ ਪੰਜਾਬ ਦੀ ਧਰਤੀ ਆ, ਇੱਥੇ ਸਾਡੀਆਂ ਮਾਵਾਂ ਨੇ ਖੂਨ ਡੋਲਿਆ।
ਹੋਏ ਹੋਏ, ਤੁਹਾਡੀ ਜਨਾਨੀ ਵੀ ਤੁਹਾਡੇ ਤੋਂ ਪਰੇਸ਼ਾਨ ਹੋ ਗਈ ਹੈ।
ਪਹਿਲਾਂ ਦੀ ਛੱਡ, ਬੋਲਦਾ ਕੌਣ ਆ ਇਹ?
ਲੜਾਈ ਤੋਂ ਪਹਿਲੇ ਦੀ ਹੈ। ਮੈਂ ਬੋਲਦੀ।
ਕਿਹੜੀਆਂ ਜਨਾਨੀਆਂ ਪਰੇਸ਼ਾਨ ਆ ਵੀ ਆਪਦੇ ਘਰ ਵਾਲਿਆਂ ਤੋਂ?
ਅਰੇ ਹੁਣ ਮੇਰੀ ਗੱਲ ਸੁਣੋ ਨਾ, ਜਿੱਦਾਂ ਹੁਣ ਅਗਲਿਆਂ ਦਾ ਕੰਮ ਹੈਗਾ ਵਾ, ਉਹ ਮੈਨੂੰ ਕਹਿੰਦੇ ਨੇ ਤੁਸੀਂ ਆਹ ਬੋਲੋ, ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ। ਆਪਾਂ ਬੋਲਦੇ ਹਾਂ ਕੰਟੈਂਟ ਦੇ ਥਰੂ, ਜਿੱਦਾਂ ਆਪਾਂ ਉਹ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ। ਸਿੱਧੀ ਜਿਹੜੀ ਗੱਲ ਆ, ਆਪਣੀ ਫੈਮਿਲੀ ਦੇ ਨਾਲ
ਓਕੇ, ਤੁਹਾਨੂੰ ਇਹ ਵੀਡੀਓ ਪਾ ਕੇ ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ?
ਵੀਡੀਓ ਪਾ ਕੇ ਇਹ ਹੋਇਆ ਕਿ ਹੂੰ
ਪੈਸੇ ਮਿਲੇ? ਪੈਸੇ ਤੱਕ ਮਤਲਬ ਆ ਗਾਂ ਕੇ ਦਾ ਬੱਚਾ। ਹੁਣ ਮੈਂ ਤੁਹਾਨੂੰ ਦੱਸਦਾ, ਤੁਸੀਂ ਹੀ ਪ੍ਰਮੋਸ਼ਨ ਕਰਤੀ ਕਰਤੀ ਉਹ ਜਦੋਂ ਚੌਦਾਂ ਪੰਦਰਾਂ ਸਾਲ ਦੇ ਬੱਚੇ ਵੇਖਣਗੇ ਨਾ ਮੁੰਡੇ, ਉਹ ਆਨਲਾਈਨ ਆਰਡਰ ਕਰਨਗੇ, ਖਾ ਕੇ ਕੀ ਕਰਨਗੇ ਉਹ?
ਹੂੰ ਹੂੰ ਹੂੰ।
ਫੇਰ ਸਾਨੂੰ ਤੁਹਾਡੇ ਵਰਗੀਆਂ ਕੁੜੀਆਂ ਦੇ ਨਾ ਫੋਨ ਆਉਂਦੇ ਆ ਵੀ ਮੇਰੀ ਛੋਟੀ ਭੈਣ ਨਾ ਟਿਊਸ਼ਨ।